ਸਿੰਘ ਜੀ ਬਿੱਟੂ ਨੂੰ ਕਹਾਂਗਾ ਕਿ ਉਹ ਵਿਚਾਰਾਂ ਦੀ ਸ਼ਬਦਾ ਦੀ ਸਾਜ ਤੁਹਾਡੇ ਨਾਲ ਪਾਉਣਗੇ ਸਰਦਾਰ ਰਵਨੀਤ ਸਿੰਘ ਜੀ ਬਿੱਟੂ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮੈਂ ਤਾਂ ਸਮਝਦਾ ਵੀ ਐਸ ਵੇਲੇ ਮੁੱਖ ਮੰਤਰੀ ਸਾਹਿਬ ਜਿਹੜੇ ਉਹ ਜਿੰਨਾ ਹਰਿਆਣੇ ਧਰਮਨ ਪਿਆਰੇ ਆ ਨੈਤ ਸਿੰਘ ਚੈਨੀ ਸਾਹਿਬ ਉਨੇ ਹੀ ਹਰਮਨ ਪਿਆਰੇ ਉਹ ਮੈਂ ਇਹੀ ਗੱਲ ਕਹਿੰਦੇ ਆ ਅਸੀਂ ਪੰਜਾਬ 'ਚ ਨੇ ਅਸੀਂ ਵੀ ਸੋਚਦੇ ਆਂ ਵੀ ਸਾਡਾ ਵੀ ਮੁੱਖ ਮੰਤਰੀ ਕਦੇ ਬਣੇ ਤੋ ਤੁਹਾਡੇ ਵਰਗਾ ਮੁੱਖ ਮੰਤਰੀ ਬਣੇ ਜਿਹੜਾ ਲੋਕਾਂ ਚ ਦਿਨ ਰਾਤ ਅਸੀਂ ਅਨਿੰਗਦੇ ਆ ਰਾਤ ਨੂੰ ਰੋਜ਼ ਤੇ ਗੱਡੀਆਂ ਦੇਖੀਂਆਂ ਤੁਹਾਡੇ ਘਰ ਦੇ ਬਾਹਰ ਖੜੀਆਂ ਬੜੀਆਂ ਬੜੀਆਂ ਟੈਂਪੂ ਟਰੈਵਲਰ ਬੱਸਾਂ ਲੈ ਕੇ ਲੋਕ ਆਏ ਹੁੰਦੇ ਆ ਤੇ ਸਾਡੇ ਇਧਰ ਨੂੰ ਚਲੇ ਜਾਓ ਤਾਂ ਬੈਰੀਕਡ ਤੋਂ ਸਵਾਏ ਕੁਛ ਨਹੀਂ ਸਰ ਉੱਥੇ ਮੋਰ ਕੁੰਬੀਆਂ ਕਬੂਤਰ ਇਹਦੀ ਆਵਾਜ਼ ਸੁਣਦੀ ਆ ਹੋਰ ਕੁਝ ਬੋਲਦਾ ਨਹੀਂ ਰਜਿੰਦਰਾ پارک ਜਿਹੜਾ ਸਾਹਮਣੇ ਆ ਉਹਦੇ ਵਿੱਚ ਜਾਂ ਤਾਂ ਹੈਲੀਕਾਪਟਰ ਦੀ ਆਵਾਜ਼ ਕਦੇ-ਕਦੇ ਗੂੰਜਦੀ ਆ ਨਾ ਸਾਡਾ ਮੁੱਖ ਮੰਤਰੀ ਕਦੇ ਸੈਕਰੀਟਰੀਟ ਜਾਵੇ ਨਾ ਕਿਤੇ ਕੋਈ ਹੋਰ ਜਾਵੇ ਨਾਲ ਹੀ ਸਾਡੇ ਬਹੁਤ ਹੀ ਸਤਕਾਰਯੋਗ ਜਿਹੜੇ ਲਗਾਤਾਰ ਬੀਜੇਪੀ ਦੇ ਐਮਐਲਏ ਜਿਹੜੀ ਬੜੀ ਔਖੀ ਲੜਾਈ ਚੋਂ ਤੇ ਇਸ ਵੇਲੇ ਸਾਡੇ ਵਰਕਿੰਗ ਪ੍ਰਧਾਨ ਅਸ਼wini ਜੀ ਜਿਨ੍ਹਾਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਸਤਾਈ ਦੀਆਂ ਚੋੜਾਂ ਦੀ ਆ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਖਾਸ ਕਰਕੇ ਮੰਚ ਤੇ ਮੇਰੇ ਸਾਰੇ ਹੀ ਸੀਨੀਅਰ ਲੀਡਰਸ਼ਿਪ ਬਰਾਜਮਾਨ ਆ ਮੈਨੂੰ ਕਿਹਾ ਸੀ ਐਮ ਸਾਹਿਬ ਨੇ ਛੇਤੀ ਜਾਣਾ ਤੇ ਮੈਂ ਥੋੜਾ ਜਿਹਾ ਇਸ ਪਰਿਵਾਰ ਬਾਰੇ ਸਾਡੇ ਸਰਦਾਰ ਜਗਦੀਪ ਸਿੰਘ ਜਗਦੀਪ ਸਿੰਘ ਚੀਨਾ ਉਕੀਮਾ ਸਾਹਿਬ ਇਹ ਪਰਿਵਾਰ ਐਮੀ ਪਰਿਵਾਰ ਨਹੀਂ ਹੈਗੇ ਇਹਨਾਂ ਦੀਆਂ ਵੱਡੀਆਂ-ਵੱਡੀਆਂ ਕੱਲ ਨਾ ਮੈਂ ਪੜ ਰਿਆ ਸੀ ਆ ਜਦੋਂ ਵੱਡੇ ਸਰਦਾਰ ਜੀ ਸਰ ਅੰਮ੍ਰਿਤ ਸਿੰਘ ਜੀ ਮਾਸਾ ਕੋਈ ਕਹਿਣਾ ਸੌਖਾ ਹੈ ਵੀ 50 ਸਾਲ ਐਸਜੀਪੀਸੀ ਦੇ ਮੈਂਬਰ ਰਹੇ ਤੇ ਸਿਮਰਨਜੀਤ ਸਿੰਘ ਮਾਨ ਨੂੰ ਜਿਹੜੇ ਇੱਕ ਆਪ ਚ ਬੜੀ ਵੱਡੀ ਸ਼ਕਤੀ ਨੇ ਉਹਨਾਂ ਨੂੰ ਉਹ ਹਰਾਉਂਦੇ ਰਹੇ ਤੇ ਇਸ ਕਰਕੇ ਅੱਜ ਮੈਂ ਹੁਣੇ ਗੱਲ ਕਰ ਰਿਹਾ ਸੀ ਕਿ ਜਗਦੀਪ ਸਿੰਘ ਛੀਮਾ ਜੀ ਇਹ ਫੈਸਲੇ ਜ਼ਿੰਦਗੀ ਦੇ ਬਹੁਤ بڑے ਹੁੰਦੇ ਆ ਇਹ ਕਹਿਣਾ ਹੀ ਸੌਖਾ ਹੁੰਦਾ ਪਾਰਟੀ ਨੂੰ ਬਦਲਣਾ ਕਿਉਂਕਿ ਪਾਰਟੀ ਪਿੱਛੇ ਉਹ ਕੁਝ ਕੀਤਾ ਹੁੰਦਾ ਤੁਸੀਂ ਜਿਹੜਾ ਸ਼ਬਦਾਂ 'ਚ ਤਾਂ ਬਿਆਨ ਨਹੀਂ ਕੀਤਾ ਸਕਦਾ ਆ ਜਿਹੜੇ ਨਾਂਣ ਜਿਹੜੇ ਆ ਪਰਿਵਾਰ ਬੈਠੇ ਆ ਜਿਹੜੇ ਨਾਂਣ ਜਿਨ੍ਹਾਂ ਨੇ ਜ਼ਿੰਦਗੀਆਂ ਲਾਈਆਂ ਹੁੰਦੀਆਂ ਇਹਨਾਂ ਦੀ ਵੀ ਆਪਣੇ ਲੀਡਰਾਂ ਪ੍ਰਤੀ ਆਸ ਹੁੰਦੀ ਆ ਤੇ ਜਦੋਂ ਉਹ ਮਿਹਨਤ ਉਹ ਖੂਨ ਪਸੀਨਾ ਜਿਹੜਾ ਪਾਰਟੀ ਵਿੱਚੇ ਵਹਾਉਂਦਾ ਤੇ ਉਹਨੂੰ ਬੂਰ ਨਾ ਪਵੇ ਉਹਨੂੰ ਮਾਣ ਨਾ ਮਿਲੇ ਤਾਂ ਫਿਰ ਕਿੱ데 ਨਾ ਕਿੱ데 ਤਕਲੀਫ ਹੁੰਦੀ ਆ ਅੱਜ ਜਿਹੜੀ ਗੱਲ ਇਹ ਕਹੀ ਜਾਂਦੀ ਸੀ ਨਾ ਅੱਜ ਇਹ ਸਹੀ ਮੈਨੇਜ ਆ ਮੈਂ মিডিਆ ਨੂੰ ਵੀ ਕਹਿਣਾ ਚਾਹੁੰਨਾ ਆ ਕਿੰਨੇ ਕਿਹੜਾ ਇੱਥੇ ਦੱਸੋ ਜਿੰਨੇ ਵੀ ਲੋਕ ਨੇ ਆ ਪੱਕਾ ਹੀ ਪੱਕਾ ਦੇਖਦੀਆਂ ਤੇ ਸਾਰੇ ਡਾੜੇ ਪ੍ਰਕਾਸ਼ ਕੀਤੇ ਹੋਏ ਕੋਈ ਕਿਸਾਨ ਯੂਨੀਅਨ ਚੋਂ ਕੋਈ ਕਿਸੇ ਯੂਨੀਅਨ ਚੋਂ ਕੋਈ ਗੱਲ ਰਹਿ ਗਈ ਇਸ ਕਰਕੇ ਲੋਕਾਂ ਦਾ ਸੀਐਮ ਸਾਹਿਬ ਤੁਹਾਡਾ ਧੰਨਵਾਦ ਇਹ ਤੁਸੀਂ ਮੋਦੀ ਸਾਹਿਬ ਨੇ ਜਿਹੜਾ ਉਹਨਾਂ ਦੇ ਮਨ 'ਚ ਇਹ ਪਿੱਛੇ 1 ਮਿੰਟ 'ਚ ਮੈਂ ਤੁਹ ਤੋਂ ਕਿਹਾ ਮੰਗੂੰਗਾ ਜਦੋਂ ਦਿੱਲੀ ਦੀ ਇਲੈਕਸ਼ਨ ਹੋਈ ਨਾ ਦਿੱਲੀ ਇਲੈਕਸ਼ਨ ਜਿੱਤ ਗਈ ਬੀਜੇਪੀ ਤੇ ਕੁਝ ਲੀਡਰ ਬੀਜੇਪੀ ਦੇ ਪ੍ਰਾਇਮਰਸ ਦੇ ਘਰੇ ਆਏ ਉਹਨਾਂ ਨੂੰ ਪੰਜਾਬੀ ਨੇ ਕਿਉਂਕਿ ਉੱਥੇ ਕਾਫੀ ਮੰਤਰੀ ਵੀ ਪੰਜਾਬੀ ਨੇ ਸਾਡੇ ਜਿਹੜੇ ਉੱਥੇ ਦੇ ਐਮਐਲਏ ਸਾਰੇ ਇਕੱਠੇ ਹੋਏ ਉਹਨਾਂ ਨੇ ਉਹ ਜਿਹੜੇ ਪੰਜਾਬੀ ਭਰਾ ਸੀ ਉਹਨਾਂ ਨੂੰ ਇਕੱਠੇ ਹੋ ਕੇ ਇਹ ਗੱਲ ਕਹੀ ਕਹਿੰਦੇ ਸਾਰਾ ਕੁਛ ਹੈ ਤੁਸੀਂ ਦਿੱਲੀ ਚ ਵੀ ਜਿੱਤ ਜਾਂਦੇ ਹੋ ਹੋਰ ਵੀ ਕਿਤੇ ਜਿੱਤ ਜਾਂਦੇ ਹੋ ਪ੍ਰਾਈਮ ਮਿਨਿਸਟਰ ਸਾਹਿਬ ਕਹਿੰਦੇ ਵੀ ਮੇਰਾ ਜਿਹੜਾ ਮਾਨਾ ਮੇਰਾ ਦਿਲ ਆ ਉਹ ਪੰਜਾਬ ਚ ਕਿਵੇਂ ਨਾ ਕਿਵੇਂ ਪੰਜਾਬ ਆ ਜਿਹੜਾ ਉਦੋਂ ਮੈਂ ਉਹ ਕਿਸਾਨਾਂ ਦੇ ਆਪਣੇ ਪੰਜਾਬੀਆਂ ਦੇ ਬਾਰਡਰ ਦੇ ਲੋਕ ਉਹਨਾਂ ਦੇ ਮੂੰਹ ਤੇ ਮੈਂ ਖੁਸ਼ੀ ਦੇਖਣਾ ਚਾਹੁੰਦਾ ਸਾਰੇ ਸੂਬੇ ਤਰੱਕੀ ਕਰ ਗਏ ਜਿਹੜਾ ਸਭ ਤੋਂ ਸਾਡਾ ਤਾਜ ਹੋਵੇ ਸੂਬਾ ਉਹ ਅੱਜ ਬੇਰੋਜ਼ਗਾਰੀ 'ਚ ਨਸ਼ੇ 'ਚ ਕਰ ਜੇ ਜਿਹਨੂੰ ਬਿਆ ਜਾਵੇ ਉਹ ਮੋਦੀ ਜੀ ਨੇ ਜੇ ਅੱਜ ਕਹਿੰਦੇ ਆ ਜੇ 10000 ਜੇ 10000 ਰੁਪਿਆ ਬਿਹਾਰ ਦੀਆਂ ਲੇਡੀਜ਼ ਨੂੰ ਆਰਤਾ ਨੂੰ ਦੇ ਸਕਦੇ ਆ ਤੇ ਸਾਡੇ ਖਾਤਿਆਂ 'ਚ ਨਹੀਂ ਲੱਖਾਂ ਰੁਪਿਆ ਆ ਸਕਦਾ ਸਾਡੇ ਕਰਜ਼ੇ ਨਹੀਂ ਮਾਫ਼ ਹੋ ਸਕਦੇ ਇਸ ਕਰਕੇ ਇੱਕੋ ਇੱਕ ਤਾਕਤ ਆ ਬੀਜੇਪੀ ਨਰਿੰਦਰ ਮੋਦੀ ਜਿਹਦੇ ਹੱਥ ਚ ਅੱਜ ਸਾਰਾ ਦੇਸ਼ ਦਾ ਖਜ਼ਾਨਾ ਹੈ ਤੇ ਪੰਜਾਬ ਲਈ ਉਹ ਨਟਾਉਣ ਨੂੰ ਤਿਆਰ ਨਹੀਂ ਜਦੋਂ ਬਿਹਾਰ ਯੂਪੀ ਹੋਰ ਸੂਬਿਆਂ ਲਈ ਉਹ ਇੰਨਾ ਕਰ ਸਕਦੇ ਆ ਤੇ ਪੰਜਾਬ ਤਾਂ ਉਹਨਾਂ ਦਾ ਆਪ ਦਾ ਏ ਤਾਂ ਹੀ बार-बार ਆ ਮੁੱਖ ਮੰਤਰੀ ਸਾਹਿਬ ਆਉਂਦੇ ਨੇ ਹੋਰ ਭੇਜਦੇ ਆ ਤੁਹਾਡੇ ਕੋਲ ਅੱਜ 30 ਦੇ ਉੱਤੇ ਦੱਸਣਗੇ ਅਸ਼wini ਜੀ 30 ਦੇ ਉੱਤੇ ਮੰਤਰੀ ਨੇ ਜਿਹੜੇ ਉਹ ਕੱਲੇ ਕੱਲੇ ਪਿੰਡ ਪਿੰਡ ਸ਼ਹਿਰ ਸ਼ਹਿਰ ਫਿਰ ਰਹੇ ਆ 30 ਦੇ ਉੱਤੇ ਮੰਤਰੀ ਕੈਬਨਿਟ ਭੇਜੀ ਹੋਈ ਹੈ ਉਹ ਕਿਤੇ ਹੋਰ ਨਹੀਂ ਗਈ ਕਿਉਂਕਿ ਪੰਜਾਬ ਨਾਲ ਜੜਾ ਹੈ ਵੀ ਇਹ ਲੋਕਾਂ ਦਾ ਕਿਵੇਂ ਬਹੁਤ ਨੁਕਸਾਨ ਹੋ ਗਿਆ ਇਹਨਾਂ ਦਾ ਫਾਇਦਾ ਹੋਵੇ ਇਹਨਾਂ ਦਾ ਫਾਇਦਾ ਹੋਵੇ ਤੇ ਇੰਨੇ ਸ਼ਬਦਾਂ 'ਚ ਮੈਂ ਫੇਰ ਆਪਣੇ ਬਹੁਤ ਹੀ ਸਕਾਰਯੋਗ ਵੱਡੇ ਭਰਾ ਸਾਡਾ ਪਰਿਵਾਰ ਇੱਕ ਪਰਿਵਾਰ ਰਹੇ ਆ ਕਿਉਂਕਿ ਪਤੇਗੜ ਸਾਹਿਬ ਬਾਅਦ ਜ਼ਿਲ੍ਹਾ ਬਣਿਆ ਲੁਧਿਆਣੇ ਚ ਪਟਿਆਲੇ ਇਹਨਾਂ 'ਚ ਕੋਈ ਫਰਕ ਨਹੀਂ ਹੈਗਾ ਮੈਂ ਇਹ ਦੀ ਮਸਾ ਯਕੀਨ ਦਿਵਾਉਣਾ ਮੈਂ ਵੀ ਥੋੜੇ ਨੂੰ ਬੀਜੇਪੀ ਪਰ ਤੁਸੀਂ ਤਾਂ ਕਾਲੀ ਦਲ ਬੀਜੇਪੀ ਇਕੱਠੇ ਹੀ ਰਹੇ ਹੋ ਕਿ ਤੁਹਾਨੂੰ ਤਾਂ ਬੜਾ ਫਰਕ ਪੈਣਾ ਨਹੀਂ ਮੈਨੂੰ ਲੱਗਦਾ ਕਿਉਂਕਿ ਤੁਸੀਂ ਤਾਂ ਸਾਡੇ ਪੱਟੀ ਸਾਹਿਬ ਸਾਡੇ ਪ੍ਰਧਾਨ ਜੀ ਬੈਠੇ ਆ ਇਸ ਕਰਕੇ ਤੁਸੀਂ ਤਾਂ ਹੁਣ ਇੱਧਰ ਬਸ ਮੜਾ ਜਾ ਕੁਰਸੀਓ ਬਦਲ ਨਹੀਂ ਆ ਬਾਕੀ ਤਾਂ ਤੁਸੀਂ ਤਾਂ ਰਾਜ ਭਾਗ ਇਕੱਠੀ ਚਲਾਉਂਦੇ ਰਹੇ ਤੇ ਇਸ ਕਰਕੇ ਥੋੜਾ ਧੰਨਵਾਦ ਪਰ ਇੱਕ ਗੱਲ ਹੋਰ ਵੀ ਆ ਬਿਲਕੁਲ ਤਕੜੇ ਹੋ ਜੋ ਕਿਸੇ ਸਾਨੂੰ ਕਿ ਮੇਰੀ ਤੇ ਅਸ਼ਵਰੀ ਜੀ ਨੇ ਮੈਂ ਐਵੇਂ ਹੀ ਕਹਿੰਦਾ ਬੜੀਆਂ ਗੱਲਾਂ ਮੈਂ ਰੋਲ ਚੈਨਲਾਂ 'ਤੇ ਸੁਣਦਾ। ਭਾਜਪੀ 117 ਸੀਟਾਂ ਤੇ ਆਪਣੇ ਸ਼ੇਅਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ ਜਿਹਨੂੰ 20 ਸਾਲ ਨਸ਼ੇ ਦੇ ਸਦਾਗਰ ਕਹਿੰਦੇ ਰਹੇ। ਕਈ ਅਤਰਾਜ ਕਰਦੇ ਐ ਇਸ ਗੱਲ ਦਾ। ਕਿਹੜੇ ਮੂੰਹ ਨਾ ਚਾਹਾਂਗੇ ਅਸੀਂ ਜੀ। ਬਲਕਿ ਇਸ ਕਰਕੇ ਤੁਸੀਂ 117 ਦੀ 17 ਸੀਟਾਂ ਤੇ ਆਪਾਂ ਲੜਖਣ ਲੜਨੀ ਆ ਤੇ ਆ ਜੀ ਆਵਾਜ਼ ਆ ਕਿਸੇ ਦੇ ਮੋਢਿਆਂ ਦੀ ਸਕੂਟ ਨਹੀਂ ਇਸ ਕਰਕੇ ਬੇਫਿਕਰ ਹੋ ਕੇ ਤੱਕੜੇ ਹੋ ਕੇ ਆਪਾਂ ਕੰਮ ਕਰਨਾ ਹੈ ਸ਼ੁਰੂਆਤ ਹੋ ਗਈ ਆ ਤਰਨ ਤਰਨ ਤੋਂ ਪਤਾ ਲੱਗ ਜਾਊਗਾ ਚਾਹੇ ਮਾਝੇ ਦੀ ਸੀਟ ਕਿਸ ਤਰੀਕੇ ਨਾਲ ਭਾਜੀਪੀ ਉੱਥੋਂ ਵੋਟਾਂ ਲਏਗੀ ਕਿ ਇਸ ਕਰਕੇ ਸਾਨੂੰ ਥੋੜਾ ਡਾਈ ਹੋਰ ਦਿਆ ਕਰੋ ਜੀ ਜਿੱਦਣ ਅਸ਼ਨੀ ਜੀ ਬੇਨਤੀ ਆ ਇਹਨਾਂ ਦਾ ਜਿੱਥੇ 5 ਕਰੋੜ ਦਿੱਤਾ ਇਹਨਾਂ ਨੇ ਧੰਨਵਾਦ ਸਾਡੇ ਪੰਜਾਬ ਦੇ ਲੋਕਾਂ ਨੂੰ ਮੈਂ ਹੋਰ ਵੀ ਅਸੀਂ ਇੱਕ ਦਿਨ ਕਿਹਾ ਵੀ ਸਾਡੇ ਜੀ ਬਿਮਾਰੀ ਪੈ ਰਹੀ ਹੈ ਡੰਗਰਾਂ ਨੂੰ ਇੱਕ ਲਿਸਟ ਬਣਾ ਕੇ ਦਿੰਨੇ ਆ ਪਿੰਡਾਂ ਦੀ ਅਸੀਂ ਭੁੱਲ ਗਏ ਲਗਾਤਾਰ 10 ਦਿਨ ਟੈਲੀਫੋਨ ਸੀ ਹਾਂ ਮਾ ਉਸ ਤੋਂਰੇ ਅੰਨੇ ਲੈ ਆਉਂਦੇ ਰਹੇ ਵੀ ਟੀਮਾਂ ਤਿਆਰ ਆ ਦੱਸੋ ਜੀ ਕਿਹੜੇ ਪਿੰਡ ਭੇਜਣੀਆਂ ਇਸ ਕਰਕੇ ਇਹ ਭਾਜਪਾ ਅਸੀਂ ਵੀ ਇੱਧਰ ਆ ਕੇ ਦੇਖਿਆ ਉਹ ਤੇ ਅਸੀਂ ਕੰਮ ਕਰਦੇ ਸੀ ਕੰਮ ਕੋਈ ਕਰਾਉਂਦਾ ਹੀ ਨਹੀਂ ਸੀ ਇਹ ਕੰਮ ਵੀ ਕਰਾਉਂਦੇ ਆ ਸ਼ਾਬਾਸ਼ ਵੀ ਦਿੰਦੇ ਆ ਨਾਲ ਅਹੁਦੇ ਵੀ ਮਿਲਦੇ ਆ ਤੇ ਇਸ ਕਰਕੇ ਇਹ ਗੱਲਾਂ ਬਿਲਕੁਲ ਛੱਡ ਦਿਓ ਆ ਆਪ ਕਾਂਗਰਸ ਨੇ ਮੰਨਿਆ ਕਿ ਸਾਨੂੰ ਪੰਜਾਬੀਆਂ ਨੂੰ ਕਹਿੰਦੇ ਆ ਕੱਲ ਜੁਲਾਈਪਰਮ ਕੀ ਮੰਨ ਗਿਆ ਬੇਂਦਰਾ ਗਾਂਧੀ ਨੇ ਹਮਲਾ ਕਰਾਇਆ ਹੁਣ ਇਹ ਦੂਜਾ ਵੱਧ ਰਹੀ ਕੋਈ ਗੱਲ ਬੇਂਦਰਾ ਗਾਂਧੀ ਨੇ ਦਰਬਾਰ ਸਾਹਿਬ ਦਾ ਜਿਹੜਾ ਹਮਲਾ ਕੀਤਾ ਸੀ ਆਪ ਕਹਿੰਦਾ ਵੀ ਗਲਤ ਗੱਲ ਕੀਤੀ ਸੀ ਤੇ ਹੁਣ ਅਸੀਂ ਉਹਨਾਂ ਨੂੰ ਜੇ ਵੋਟਾਂ ਪਾਵਾਂਗੇ ਅੱਗੇ ਜਦੋਂ ਆਪ ਮੰਨ ਹੀ ਗਏ ਉਹ ਗੱਲਾਂ ਤੇ ਇੱਕ ਗੱਲ ਹੋਰ ਮੈਂ ਅਖੀਰ 'ਚ ਅਜਨਾਲਪੁਰਾ ਸਾਹਿਬ ਦੇ ਫੰਕਸ਼ਨ ਨਾ ਕਰੀ ਜੇ ਆਪ ਕਿਦਿ ਕਰਿਆ 131 ਪਰਿਵਾਰ ਜੀ ਰਸ਼ਮੀ ਜੀ 121 ਪਰਿਵਾਰ ਜਿਹੜੇ ਪਰਿਵਾਰ ਉਸ ਵੇਲੇ 84 ਦੇ ਵੇਲੇ ਕਿਹਨੇ ਕਿਹਨੇ ਇੱਕ ਤਾਂ ਦੱਸੋ ਜਿਹੜਾ ਵੱਡਾ ਆਪਣਾ ਸਿੱਖਾਂ ਦੇ ਲੀਡਰ ਸਮਝਦੇ ਨੇ ਉਹਨਾਂ ਨੇ ਕੋਈ ਧਰਮੀ ਫੌਜੀ ਹੋਣ ਕੋਈ ਦੰਗਾ ਪੀੜਤ ਹੋਣ ਇਦਾਂ ਕੀ ਕੀਤਾ ਆ ਬੈਠਾ ਸ਼ੇਰ ਉਹਨਾਂ ਪਰਿਵਾਰਾਂ ਨੂੰ ਅੱਜ ਵੀ 84 ਤੋਂ ਬਾਅਦ ਅੱਜ 45 ਸਾਲ ਧੜੇ ਹੋ ਗਏ ਉਹਨਾਂ ਨੂੰ ਨੌਕਰੀਆਂ ਪਰਿਵਾਰਾਂ ਦੇ ਰੇ ਸੋਨਹਾਰਾ ਇਹ ਐਮੀ ਇਹ ਗੱਲ ਨਹੀਂ ਗੱਲ ਇਹਨਾਂ ਨੂੰ ਇਹ ਤੋਂ ਇਹ ਤੋਂ ਹੀ ਪਤਾ ਲੱਗਦਾ ਹੋਰ ਹੁਣ ਅੰਦਰ ਕਿਸੇ ਤੋਂ ਢਿੱਡ ਤੋਂ ਪਤਾ ਨਹੀਂ ਲੱਗਦਾ ਉਹਦੇ ਕੰਮਾਂ ਤੋਂ ਹੀ ਪਤਾ ਲੱਗੂਗਾ ਨਾ ਵੀ ਕੀ ਸੋਚ ਆ ਬੀਜੇਪੀ ਦੀ ਐਂ ਦਿੱਲੀ ਕੀਤਾ ਇੱਕ ਕੌਕੀਨਾ ਹੁਕਮ ਆ ਇਹ ਨਰਿੰਦਰ ਮੋਦੀ ਜੀ ਬੀਜੇਪੀ ਦਾ ਹੁਕਮ ਆ ਇੰਨੇ ਸ਼ਬਦਾਂ ਫੇਰ ਇੱਕ ਵਾਰ ਜਗਦੀਪ ਜੀ ਦਾ ਬੇਫਿਕਰ ਹੋ ਕੇ ਤੁਸੀਂ ਤਕੜੇ ਹੋ ਕੇ ਅਪਰਧਾਨ ਜੀ ਬੈਠੇ ਆ। ਨਾਂਨ ਲਾ ਕੇ ਕੰਮ ਕਰੋ। ਫਿਕਰ ਕਰਨ ਦੀ ਲੋੜ ਨਹੀਂ ਇਹ ਭਾਵੇਂ ਬੀਜੇਪੀ ਆਪਣੇ ਆਪ ਵੀ ਇਹ ਨਹੀਂ ਹੈ ਜ਼ਰੂਰੀ ਵੀ ਐਮੀ ਟੈਲੀਫੋਨ ਕਰਕੇ ਤੁਹਾਨੂੰ ਰੋਜ਼ ਚੜਾਈ ਜਾਵੇ। ਇਹ ਆਪਣੇ ਆਪ ਤੁਹਾਡੇ ਤੇ ਨਿਗ੍ਹਾ ਰੱਖਦੇ ਆ ਆਪਣੇ ਤੇ ਮੈਂ ਤਾਂ ਇਲੈਕਸ਼ਨ ਵੀ ਹਾਰ ਗਿਆ ਸੀ। ਤਾਂ ਵੀ ਮੈਨੂੰ ਮੰਤਰੀ ਬਣਾਇਆ। ਕਿਉਂ ਬਣਾਇਆ? ਇਹ ਹਮੇਸ਼ਾ ਕਿਸੇ ਨੂੰ ਭੁੱਲਦੇ ਨਹੀਂ। ਇਹ ਆਪਣੇ ਨਾਲ ਜਿਹੜਾ ਇੱਕ ਵਾਰ ਜੁੜ ਗਿਆ ਉਹਨੂੰ ਨਾਲ ਲਾ ਕੇ ਰੱਖਦੇ ਆ। ਤੁਸੀਂ ਵੀ ਮੈਂ ਤੁਹਾਨੂੰ ਇੱਕ ਬੇਨਤੀ ਕਰੂੰ ਕੋਈ ਵੀ ਕਿਸੇ ਚੀਜ਼ ਦਾ ਵਹਿਮ ਨਹੀਂ ਰੱਖਣਾ ਅੱਜ ਤੁਸੀਂ ਵੱਡੀ ਗੱਲ ਕੀਤੀ ਆ ਮੈਂ ਉਹਦਾ ਇੰਟਰਵਿਊ ਦੇਖ ਰਿਆ ਸੀ ਤੁਹਾਡੇ ਅਥਰੂ ਇੱਥੇ ਕੋਈ ਵੀ ਜੇ ਕੋਈ ਜੇ ਕਿਸੇ ਨੂੰ ਕੋਈ ਆਉਂਦੇ ਤੋਂ ਲਾਉਂਦਾ ਨਾ ਤਾਂ ਵੀ ਉਹਨੂੰ ਪਹਿਲਾਂ ਪੁੱਛ ਕੇ ਆ ਵੀ ਭਾਈ ਸਾਹਿਬ ਆ ਕਰਦੀ ਏ ਕੰਮ ਜੀਰੂ ਆਦੋ ਬੰਦਾ ਤਾਂ ਕਰਦੇ ਨਹੀਂ ਦਿੰਦੇ ਹੀ ਦਿੰਦੇ ਆ ਇੱਕ ਵਾਰ ਫੇਰ ਬਹੁਤ ਫੇਰ ਅਸ਼ੋਕ ਜੀ ਦੇਖ ਰਿਆ ਵੀ ਇਹ ਭੁੱਲਣੋ ਜਿਹੜਾ ਇਹ ਪੁੱਛੇ ਜਦੋਂ ਮਾਈਕ ਹੱਥ ਆ ਜੇ ਤੇ 5 ਮਿੰਟ ਜੇ ਲਾਓ ਉਹਨਾਂ ਦਾ ਫਾਇਦਾ ਕੀ ਆ